ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਦਸ ਹਜ਼ਾਰ ਦਾ ਕਹਿੰਦੀ।
Pala Dairy Farm ਤੇ ਬਹੁਤ ਬਹੁਤ welcome ਹੈ ਜੀ।
ਦਸ ਹਜ਼ਾਰਾਂ ਨਹੀਂ।
ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਦੇ ਵਿੱਚ ਦਸ ਮੱਝਾਂ ਵਿਖਾਲਾਂਗੇ, ਜੋ ਵਿੱਚ ਹਰਿਆਣੇ ਦੀਆਂ ਤੇ ਦੋ ਚਾਰ ਆਪਣੇ ਇੱਧਰ ਦੀਆਂ ਵੀ, ਤੇ ਇੱਕ ਆ ਜਮਾਲੀ ਵਿਖਾਲਾਂਗੇ, ਨਾਲ ਦੋ ਚਾਰ ਗਾਵਾਂ ਵਿਖਾਲਾਂਗੇ। ਹਰ ਪ੍ਰਕਾਰ ਦਾ ਮਾਲ ਮਿਲੂ ਅੱਜ, ਤੋਕੜ ਗੱਭਣ, ਸੱਜਰ ਗੱਭਣ। ਤੇ ਬਾਕੀ ਪੁੱਛਦੇ ਹਾਂ ਤੇਲ ਵੀਰ ਜੀ ਇਹਨਾਂ ਨੂੰ ਤੇ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੀ?
ਬਹੁਤ ਵਧੀਆ ਜੀ, ਮੇਰਾ ਹੁਕਮ ਕਲਗੀਧਰ ਪਾਤਸ਼ਾਹ ਜੀ।
ਚਲੋ ਮਿਲਣਾ ਚਾਹੀਦੀ।
ਹਾਂਜੀ, ਹੋਰ ਸੁਣਾਓ?
ਵਧੀਆ ਜੀ।
ਤੇ ਬਾਕੀ ਮੇਰੇ ਵੱਲੋਂ ਸਾਰੇ ਵੀਰ ਭੈਣ ਭਰਾ ਜਿਹੜੇ Pala Dairy Farm ਰਹਿੰਦੇ ਆ, ਮੇਰੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ,
ਜਿੱਥੇ ਸਾਡੇ ਭੈਣ ਭਰਾ ਬੈਠੇ ਆ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਨਾਂ ਆਪਣਾ ਭਾਲਾ ਹੀ ਆ, ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀ ਬੁਲਟ ਇੱਕ ਸੌ ਚਾਰ ਕਿਲੋਮੀਟਰ ਪੈਂਦਾ ਸਾਨੂੰ।
ਹਾਂਜੀ, ਹਾਂਜੀ, ਠੀਕ ਹੈ, ਠੀਕ ਹੈ ਜੀ।
ਤੇ ਮਾਲ ਬਾਕੀ ਸੋਇਆ ਸੋਇਆ ਵੀ ਹੈਗਾ ਵਾ, ਤੋਕੜ ਗੱਭਣੀ ਆ।
ਠੀਕ ਹੈ ਜੀ।
ਤੇ ਝੋਟੀ ਵੀ ਇੱਕ ਬਹੁਤ ਚੰਗੀ ਕੱਟੀ ਆ, ਜਿਹੜੀ ਛੇ ਸਾਢੇ ਛੇ ਮਹੀਨੇ ਦੀ ਗੱਭਣ ਆ, ਦੁੱਧ ਤੋਂ ਬਿਨਾਂ ਪਹਿਲੇ ਸੂਏ ਸੂਣੀ ਜਿਹੜੀ।
ਠੀਕ ਹੈ ਜੀ। ਠੀਕ ਹੈ ਜੀ। ਪਹਿਲੇ ਸੂਏ ਸੂਣੀ।
ਤੇ ਗਾਵਾਂ ਵੀ ਦੋ ਕੁ ਹੈਗੀਆਂ, ਤੇ ਸਾਰਾ ਮਾਲ ਬਾਕੀ ਵਿਖਾ ਲਾਂਗੇ।
ਠੀਕ ਹੈ ਜੀ। ਹਾਂ, ਠੀਕ ਜੀ।
ਬਾਕੀ ਚੋ ਚਵਾ ਕੇ ਤਸੱਲੀ ਕਰਕੇ ਵਿਚਾਰ ਟਣਕਾ ਕੇ ਜਿਹੜੇ ਵੀਰ ਭਰਾ ਨੇ ਆਉਣਾ ਵਾ, ਆਪਣੀਆਂ ਖੜੋ, ਸਾਡੇ ਨੂੰ ਕੋਈ ਟੈਨਸ਼ਨ ਨਹੀਂ।
ਹਾਂਜੀ,
ਜਿਹਨੇ ਆਉਣਾ ਚੋਵੇ ਦੋ ਡੰਗ ਤਿੰਨ ਡੰਗ ਤਸੱਲੀ ਕਰਕੇ ਖੜੋ। ਤੇ ਬਾਕੀ ਚਲੋ ਕਰੀਏ ਕੰਮ ਸ਼ੁਰੂ।
ਠੀਕ ਹੈ ਜੀ। ਹਾਂਜੀ,
ਆ ਸੂਈ ਝੋਟੀ ਆ, ਬੱਚਾ ਮਗਰ ਆ ਵੀਹਾਂ ਦਿਨਾਂ ਦਾ ਹੈਗਾ।
ਠੀਕ ਹੈ ਜੀ।
ਦੁੱਧ ਦਿਖਾਉਣਾ ਕੋਈ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਕਿਲੋ।
ਠੀਕ ਹੈ ਜੀ।
ਕੱਦ ਕੁੱਦ ਬੜਾ ਵੱਡੀ ਆ,
ਕੱਦ ਕੁੱਦ ਵੀ ਸ਼ਕੀਨ ਸ਼ਕੂਨ ਬੜੀ ਆ।
ਹਾਂਜੀ,
ਕੱਦ ਵੀ ਬੜਾ ਵਾ, ਚੌੜੀ ਚਿੱਗੀ ਝੋਟੀ ਕਿਹੜੀ ਆ।
ਆ ਵੇਖ ਲਓ, ਕਾਲੀ ਬੰਬ ਵਰਗੀ ਪੂਰੀ।
ਤੇ ਥੱਲਿਓਂ ਕਿਹੜੀ ਚੌਰਸ ਇੱਕੋ ਜਿਹਾ ਚੱਡਾ ਵਾ, ਜਿੱਦਾਂ ਕਿਤੇ ਸਾਈ ਦਾ ਬਣਾਇਆ ਹੁੰਦਾ।
ਬਾਕੀ ਹੈ ਵੀ ਪਿਓਰ ਕਾਲੀ, ਉਧਰ ਦੀ ਝੋਟੀ ਆ।
ਠੀਕ ਹੈ ਜੀ।
ਸਿੰਗ ਸੁੰਗ ਬਹੁਤ ਚੰਗਾ ਵਾ, ਹੁਣ ਨਿੱਕਾ ਵਾ। ਦੁੱਧ ਗਿਆਰਾਂ ਬਾਰਾਂ ਕਿਲੋ ਆ। ਮਗਰ ਇਹਦੇ ਕੱਟਾ।
ਪਾਣੀ ਪੀਣਾ ਬਾਹਰ ਡੰਮੀ ਵਾਪਸ ਮਾਰ ਦੇ, ਬਾਕੀ ਬੜੀ ਚੰਗੀ ਆ।
ਸੀਲ ਸਲੱਗ ਬੜੀ, ਜਵਾਬ ਸਮਾ ਬਹੁਤ ਚੰਗਾ।
ਠੀਕ ਹੈ ਜੀ।
ਭਾਅ ਭੂ ਬੋਲੀ ਆ। ਬਾਕੀ ਇਹ ਆ ਵੀ ਸਹੀ ਆ, ਚੋਰ ਨਹੀਂ ਕਿਸੇ ਨੇ।
ਹਾਂਜੀ,
ਸਿੰਗ ਸੁੰਗ ਨਿੱਕਾ ਬੜਾ ਮੂੰਹ ਖਾਂਦਾ।
ਦੁੱਧ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਦੇ ਵਿੱਚ ਆ, ਦਸਾਂ ਤੋਂ ਬਾਹਰ ਆ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਮੁੱਲ ਦਾ ਜਿੰਨਾ ਮਰਜ਼ੀ ਕਰੀਏ, ਇਹ ਇੱਕ ਵੀਹ ਦੀ ਦੇਣੀ ਹੈ।
ਇੱਕ ਵੀਹ ਦੀ।
ਹਾਂਜੀ, ਦੁੱਧ ਬਾਰਾਂ ਗਿਆਰਾਂ ਬਾਰਾਂ ਕਿਲੋ। ਚੱਡਾ ਨਾਲ ਨੂੰ ਖਾਲਦਾ ਕਰੀਏ। ਵੱਡੀ ਝੋਟੀ ਆ, ਕੱਦ ਕਾਠ ਵਾਲੀ ਆ।
ਨਾ ਇੱਕ ਵੀਹ ਦੀ
ਹਾਂਜੀ।
ਤੇ ਨਾ ਇੱਕ ਪੰਦਰਾਂ ਦੀ ਦੇ ਦੇਣੀ ਆ।
ਨਾ ਇੱਕ ਪੰਦਰਾਂ ਦੀ,
ਹਾਂ ਨਾ ਹੀ ਇੱਕ ਬਾਰਾਂ ਦੀ ਦੇਣੀ ਆ, ਇੱਕ ਬਾਰਾਂ ਦੀ ਹਾਂ ਨਾ ਦੇਣੀ ਆ।
ਇੱਕ ਬਾਰਾਂ ਦੀ। ਠੀਕ ਹੈ ਜੀ।
ਬਾਕੀ ਦੁੱਧ ਵੀ ਥੱਲੇ ਹੈਗਾ ਵਾ, ਚੋ ਜਵਾਬ ਜਾ ਟਣਕਾ ਤਸੱਲੀ ਕਰ ਖੜੋ,
ਚੱਡਾ ਵੇ ਚੱਡਾ ਵਿੱਚ
ਠੀਕ ਹੈ।
ਸਾਹ ਬੜੀ ਚੋਣ ਚੱਲ ਭੁੱਲੀ।
ਠੀਕ ਹੈ।
ਐ ਕਾਲੀ ਇੱਕ ਰੰਗ, ਕੱਦ ਕੁੱਦ ਵੱਡਾ।
ਹਾਂਜੀ।
ਆ ਵੀ ਮੈਂ ਦੂਜੇ ਸੂਏ ਆ, ਇਹਨੂੰ ਸੂਈ ਹੋ ਗਏ ਦਸ ਬਾਰਾਂ ਦਿਨ।
ਆਹ ਵੇਖੋ ਚੱਡਾ ਕਿਦਾਂ ਗਾਈਆਂ ਵਲੈਤ ਵਾਂਗੂ ਬਣੀ ਫਿਰਦੀ, ਟਾਪੀ ਪਤਾ ਇਹਨੇ। ਬਹੁਤ ਹੀ ਚੱਡੇ ਖੁੱਲੇ ਦੀ ਮੈਂ ਤੇ ਇੰਨਾ ਚੰਗਾ ਜਵਾਬ ਆ, ਇੰਨਾ ਬਦਮਾਸ਼ ਆ ਵੀ ਇਹਦੀ ਜਿੰਨੀ ਵੀ ਸਿਫਤ ਕਰ ਲਈਏ ਨਾ ਓਨੀ ਥੋੜੀ ਆ, ਇੰਨੀ ਜ਼ਿਆਦਾ ਚੰਗੀ ਆ।
ਉਨੀ ਥੋੜ੍ਹੀ। ਠੀਕ ਹੈ ਜੀ।
ਦੁੱਧ ਇਹਦੇ ਕੋਲ ਤੇਰਾਂ ਕਿਲੋ ਲੀਟਰ ਵਾਲਾ ਵਾ।
ਦੁੱਧ ਤੇਰਾਂ ਕਿਲੋ ਠੰਡਾ ਕਰਕੇ, ਠੰਡਾ ਬਿਲਕੁਲ ਪਾਣੀ ਵਰਗਾ।
ਠੀਕ ਹੈ ਜੀ। ਬਚ
ਤੇ ਉਦਾਂ ਵੇਖਣ ਨੂੰ ਸੋਲਾਂ ਕਿਲੋ ਜਾਂ ਕੋਈ ਬਾਲਟੀ 'ਚ ਪਿਆ,
ਲਿਓ ਲਿਓ।
ਠੀਕ ਹੈ ਜੀ।
ਤੇ ਤੇਰਾਂ ਲੀਟਰ ਦਾ ਚੱਡਾ ਵੇਖੋ ਕਿੱਥੇ ਕਿੱਥੇ ਥਣ ਲੱਗਾ ਬੱਲਾਂ ਤੇ।
ਸੂਈ ਨੂੰ ਦਸ ਬਾਰਾਂ ਦਿਨ ਹੋਏ,
ਕੋਈ ਵੀ ਤਾਜ਼ੀ ਵੇਖੋ ਦਸਾਂ ਬਾਰਾਂ ਦਿਨਾਂ ਦੀ ਆ, ਉਹ ਕੱਟੀ ਮਗਰੇ ਦੀ ਵਿਖਾ
ਠੀਕ ਹੈ ਜੀ।
ਕੱਟੀ ਆ ਮਗਰ।
ਲੈਣੇ ਬੱਚਾ ਵੀ, ਬੜੀ ਚੰਗੀ ਝੋਟੀ ਹੈ। ਦੂਜੇ ਸੂਏ ਸੂਈ ਆਈ।
ਠੀਕ ਹੈ ਜੀ।
ਹਾਂਜੀ, ਇਹ ਦੂਜੇ ਸੂਏ ਸੂਈ ਆ। ਉਹ ਵੇਖੋ ਬੱਚਾ ਤਾਜ਼ਾ ਕੱਟੀ ਵਿਖਾ ਲਓ ਜੀ,
ਆ ਕੱਟੀ।
ਜ਼ਿਆਦਾ ਚੰਗੀ ਝੋਟੀ ਆ। ਸੀਲ ਸੂਲ ਬੜੀ ਸਲਾਗ ਗਿਆ, ਗਾਈਆਂ ਵਾਂਗ ਥੱਲੇ ਇਦਾਂ ਬਹਿ ਜਾਓ, ਇਹਨੂੰ ਪਰਵਾਹ ਹੀ ਕੋਈ ਨਹੀਂ, ਪਰੇ ਹੋਣੀ। ਆ ਵੇਖੋ ਸਾਡੇ ਨਾਲ ਵਿਖਾ ਦਿਓ ਚੱਡਾ ਚੁੱਡਾ।
ਹਾਂਜੀ।
ਆਹ ਇਹਦੀ ਕੱਟੀ ਵਿਖਾ ਦਿਓ। ਅੱਜ ਆ ਹਾਂ ਆਹ ਕੱਟੀ ਆ ਜੀ, ਆਹ ਵੇਖੋ, ਆਹ ਵੇਖੋ ਬੱਚਾ ਵੀ ਦਾ
ਦੁੱਧ ਤੇਰਾਂ ਕਿਲੋ ਪੂਰਾ ਲੀਟਰ ਵਾਲਾ ਵਾ ਇਸ ਥੱਲੇ।
ਆਹ ਕੱਟੀ ਹੈ ਜੀ।
ਨਿੱਕਾ ਵਾ। ਹਾਂਜੀ, ਆਹ ਕੱਟੀ ਜੀ।
ਠੀਕ ਹੈ ਜੀ।
ਦੁੱਧ ਤੇਰਾਂ ਕਿਲੋ ਆ।
ਦੱਸੋ ਰੇਟ।
ਇਹਦਾ ਵੀ ਮੁੱਲ ਜਿੰਨਾ ਮਰਜ਼ੀ ਕਰੀਏ, ਇੱਕ ਬਾਈ ਇੱਕ ਬਾਈ ਦੇ ਦਾਂਗੇ।
ਇੱਕ ਬਾਈ ਦੀ।
ਇਹਦਾ ਮੁੱਲ ਨਾ ਬਾਈ ਤੇ ਨਾ ਵੀਹ, ਇਹ ਹਾਂ ਨਾ ਹੀ ਇੱਕ ਪੰਦਰਾਂ ਦੇਣੀ ਆ, ਇੱਕ ਪੰਦਰਾਂ ਦੀ ਦੇਣੀ ਆ, ਹਾਂ ਨਾ ਹੀ ਇਹ।
ਹਾਂਜੀ। ਇੱਕ ਪੰਦਰਾਂ ਦੀ। ਠੀਕ ਹੈ ਜੀ।
ਤੇ ਦੁੱਧ ਤੇਰਾਂ ਲੀਟਰ ਮਿਣ ਕੇ ਦੇਵਾਂਗੇ ਤੇ ਇੱਕ ਇੱਕ ਦੱਸਿਆ ਵੀ ਪੰਦਰਾਂ ਦੇਵਾਂਗੇ, ਬਾਈ ਦੀ ਨਹੀਂ ਦੇਣੀ।
ਠੀਕ ਹੈ ਜੀ।
ਆ ਮੈਂ ਆਪਣੇ ਕੋਲ ਅੱਜ ਹੀ ਆਈ ਆ।
ਇਹ ਆਪਣੇ ਕੋਲ ਹੁਣੇ ਆਈ ਮੱਝ,
ਠੀਕ ਹੈ ਜੀ।
ਇਹਦੇ ਮਾੜੇ ਮਾੜੇ ਸਿੰਗ ਜ਼ਰੂਰ ਵੱਡੇ, ਸੂਆ ਤੀਜਾ ਵਾ ਇਹ।
ਠੀਕ ਹੈ ਜੀ।
ਮਗਰ ਇਹਦੇ ਕੱਟੀ ਆ, ਸੂਈ ਨੂੰ ਇਹਨੂੰ ਪੰਦਰਾਂ ਕੁ ਦਿਨ ਹੋ ਗਏ ਆ।
ਦੁੱਧ ਨਹੀਂ ਛੱਡਿਆ ਨਾ ਜਿੰਨਾ
ਠੀਕ ਹੈ।
ਦੁੱਧ ਨਹੀਂ ਛੱਡਿਆ।
ਵੀਰਾਂ ਭਰਾਵਾਂ ਆਈ ਆ।
ਦੁੱਧ ਉਹਦੇ ਤਾਂ ਬਾਰਾਂ ਕਿਲੋ ਆਂਦੇ, ਪਰ ਦਸ ਕਿਲੋ ਦਾ ਪੱਕਾ ਦਊਗਾ।
ਕੱਟੀ ਥੋੜ੍ਹੀ ਜਿਹੀ, ਕੱਟੀ ਥੋੜ੍ਹੀ ਜਿਹੀ ਭੁੱਖ ਦੀ ਮਾਰੀ ਹੈ ਨਾ, ਤੇ ਕੱਟੀ ਟਾਈਮ ਕੁਮ ਕਰਨ ਵਾਲੀ ਤਾਂ।
ਠੀਕ ਹੈ ਜੀ।
ਆ ਦੇਖੋ
ਤੇ ਜਵਾਕ ਕਿਹੜੇ ਕਿਸੇ ਵੀਡੀਓ ਵੱਡੇ ਜਾਪਦੇ ਆਮੇ ਸਾਹਮਣੇ ਆ ਕੇ ਵੇਖੋ ਨਿੱਕੇ ਆ।
ਇਹ ਆਪਣੇ ਕੋਲ ਹੁਣੇ ਆਈ ਆ, ਸਾਨੂੰ ਬਾਰਾਂ ਕਿਲੋ ਤੇ ਮਿਲੀ ਆ, ਅਸੀਂ ਕਿਲੋ ਡੇਢ ਕਿਲੋ ਚੋ ਕੇ ਤੇ ਲੱਦ ਕੇ ਲੈ ਆਏ ਆ।
ਹੁਣੇ ਅੱਜ ਹੀ ਆਂਦੀ ਹੈ। ਠੀਕ ਹੈ ਜੀ। ਹਾਂਜੀ।
ਚਲੋ
ਠੀਕ ਹੈ ਜੀ।
ਦਸ ਕਿਲੋ ਜਿਹੜਾ ਹੋਊਗਾ ਉਹਦਾ।
ਦਸ ਕਿਲੋ ਦੇ
ਮੈਂ ਝੋਟੀ ਆ, ਸਿਰਫ ਸਿੰਗ ਵੱਡੇ ਆ।
ਬਾਕੀ ਸਵੇਰੇ ਵੀਡੀਓ ਪੈਣੀ ਆ, ਸਵੇਰ ਨੂੰ ਇਹਦਾ ਰਿਜ਼ਲਟ ਅਸੀਂ ਕੱਢ ਹੀ ਲੈਣਾ ਵਾ ਵੀ ਕਿੰਨਾ ਵਾ।
ਹਾਂਜੀ ਹਾਂਜੀ। ਇਹ ਆ ਵੀ ਦੋਵਾਂ ਅੱਖਾਂ 'ਚ ਧਾਰ ਹੈਗਾ ਬਿੱਲੀਆਂ।
ਚਵਾ ਚੂ ਬਹੁਤ ਜ਼ਿਆਦਾ ਚੰਗਾ ਵਾ।
ਹਾਂਜੀ।
ਉਹ ਕੱਟੀ ਵਿਖਾ ਲਓ ਇਹਦੇ ਮਗਰ, ਬੋਲੀ ਕੱਟੀ ਬਹੁਤ ਸੋਹਣੀ ਆ, ਚੱਡਾ ਚੂੜਾ ਬੜਾ ਚੰਗਾ ਵਾ।
ਹਾਂਜੀ।
ਹੁਣ ਤਾਂ ਸਾਨੂੰ ਸੁਣਨ ਚਾਹੀਏ ਵੀ ਚੱਡਿਆ ਟੌਰ ਉਠਾ ਨਹੀਂਗਾ ਵੀ
ਸਿਰਫ ਸਿੰਗਾਂ ਦਾ ਕਰਕੇ ਆ, ਮੈਂ ਝੋਟੀ ਉਦੋਂ
ਜੇ ਸਿੰਘ ਚੋਂ ਕੱਢਾ ਉਹ ਲੱਖ ਦੀ ਹੈ ਜੋ ਸਮਾਂ ਵਾ।
ਠੀਕ ਹੈ ਜੀ।
ਸਿੰਘਾਂ ਕਰਕੇ ਆ ਵੀ ਸਿੰਘ ਸਿੰਘਾਂ ਦੇ ਹਿਸਾਬ ਨਾਲ ਆਪਣੀ ਕੋਲ ਆਈ ਅਜੇ।
ਜੋ ਆਪਸ ਮਾਂ ਉਂਗਲ ਉਂਗਲ ਦੀ ਮੋਟੀ ਧਾਰ ਆ। ਮੁੱਲ ਇਹਦੇ ਨਾਲ ਮਰਜ਼ੀ ਦੇ ਬਿਆਸੀ ਹਜ਼ਾਰ ਦਾ।
ਬਿਆਸੀ ਹਜ਼ਾਰ ਦੀ।
ਨਾ ਬਿਆਸੀ ਤੇ ਨਾ ਅੱਸੀ, ਇਹ ਪਝੱਤਰ ਹਜ਼ਾਰ ਦੀ ਹਾਂ ਨਾ ਦੇਣੀ ਆ।
ਹਾਂਜੀ। ਪਝੱਤਰ ਹਜ਼ਾਰ ਦੀ।
ਪਝੱਤਰ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਠੀਕ ਹੈ ਜੀ।
ਤੇ ਬਾਕੀ ਚਲੋ ਸੂਈ ਆ, ਬਾਕੀ ਕਿਸੇ ਨੂੰ ਚੋ ਚਵਾ ਕੇ ਤਸੱਲੀ ਕਰ ਲੈਣੀ ਆ।
ਹਾਂਜੀ ਹਾਂਜੀ।
ਆਹ ਤੇ ਫਿਰ ਝੋਟੀ ਉਧਰ ਦੀ,
ਆਹ ਵੇਖ ਝੋਟੀ ਤੇਰਾ, ਵੇਖ ਝੋਟੀ ਪਿਓਰ ਇੱਕ ਰੰਗ ਕਾਲੀ ਓ, ਪੂਰੀ ਇੱਕ ਰੰਗ ਪੂਰੀ ਜਿਹਨੂੰ ਕਹਿੰਦੇ ਆ, ਚੰਗੀ ਭਲੀ।
ਵਾਹ ਜੀ ਵਾਹ। ਠੀਕ ਹੈ ਜੀ।
ਇਹ ਤੋਕੜ ਗੱਭਣਿਆ।
ਤੋਕੜ ਗੱਬਣ।
ਇਹ ਤੋਕੜ ਕੱਪੜੇ ਕੱਦ ਵੇਖ ਲੈ ਬੰਦੇ ਦਾ ਉੱਚੀ ਓ।
ਇਹ ਉਧਰ ਦੀ ਝੋਟੀ ਹੈਗੀ ਤੋਕੜ ਗੱਬਣ?
ਉਧਰ ਦੀ ਆ, ਆਪ ਜਾ ਕੇ ਆਂਦੀ ਆ।
ਠੀਕ ਹੈ ਜੀ।
ਹਾਂਜੀ, ਠੰਡੀ ਠੰਡੀ ਬੜੀ ਆ ਤੇ ਦੁੱਧ ਇਹ ਮਹੀਂ ਕੋ ਝੋਟੀ ਕੋ ਦਸ ਕਿਲੋ ਹੋਦਾ ਜਦੋਂ ਨਹੀਂ ਆਂਦੀ, ਪਰ ਇਹਨੇ ਉੱਪਰ ਹਲਾ ਕਰਕੇ ਘਟ ਗਈ ਦੁੱਧ, ਹੁਣ ਇਹਦੇ ਕੋਲ ਛੇ ਕਿਲੋ ਦੇ ਲਗਭਗ ਆ।
ਅੱਛਾ ਜੀ। ਛੇ ਕਿਲੋ ਦੇ ਲਗਭਗ।
ਪੰਜ ਛੇ ਪੰਜ ਛੇ ਕਿਲੋ
ਚਲੋ ਪੰਜ ਕਿਲੋ ਮੰਨ ਕੇ ਚਲੋ,
ਪੰਜ ਕਿਲੋ।
ਪੰਜ ਕਿਲੋ ਮੰਨੇ, ਪਰ ਝੋਟੀ ਵੇਖ ਲੈ ਕਿੱਡੀ ਜਾਤ ਨਸਲ ਚਵਾ ਚਲਵਾ ਕੱਦ ਕਾਠ ਠੰਡੀ ਬੜੀ ਆ, ਜਿੱਧਰ ਨੂੰ ਮਰਜ਼ੀ ਫੜ ਲਾ ਉਧਰ ਨੂੰ ਤੁਰ ਪੈਂਦੀ ਏ।
ਪਿਓਰ ਮੋੜਾ। ਇਹ ਕਿੰਨੇ ਚਿਰ ਦੀ ਗੱਭਣ ਆ ਗਈ ਜੋ? ਠੀਕ ਹੈ ਜੀ।
ਵੇਖ ਲੈ ਸਿੰਗ ਕਿਸੇ ਇਹ ਚ ਪੂਰੀਆਂ ਸਾਰੀਆਂ ਨਿਸ਼ਾਨੀਆਂ, ਜੇ ਕੋਈ ਆਖੇ ਨਾ ਵੀ ਇਹ ਕਿਸੇ ਕੋਲੋਂ ਕਮੀ ਆ, ਜੇ ਕੋਈ ਕਮੀ ਕੱਢ ਦੇ ਵਿੱਚ ਝੋਟੀ ਦਾ ਪੈਸਾ ਨਹੀਂ ਇੱਕ ਵੀ ਲਵਾਂਗੇ। ਤੇ ਨਾ ਮਹੀਨਾ ਦੀ ਚੱਕ ਪਾਸ ਆ,
ਠੀਕ ਹੈ ਜੀ।
ਡਰਦੀ ਥੋੜਾ ਕੈਮਰੇ ਤੋਂ, ਕੁਛ ਨਹੀਂ ਜਿਹਦਾ ਨਾ ਮਹੀਨੇ ਦੀ ਚੱਕ ਪਾਸ, ਜਿੱਥੇ ਜਾ ਕੇ ਮਰਜ਼ੀ ਕੋਈ ਚੱਕ ਕਰਾਵੇ।
ਤਿੰਨਾਂ ਮਹੀਨੇ ਚੈੱਕ ਪਾਸ ਆ ਗਈ।
ਉਹਦਾ ਟੀਕਾ ਇਹਨੂੰ ਕੋਹੇ ਨੂਰ ਦਾ ਭਰਿਆ ਉਹ ਆਂਦੇ, ਪਰ ਪਤਾ ਨਹੀਂ ਵੀ ਕਾਹਦਾ ਭਰਿਆ ਇਹ ਨਹੀਂ ਪਤਾ, ਉਹ ਆਂਦੇ ਕੋਹੇ ਨੂਰ ਦਾ ਭਰਿਆ।
ਠੀਕ ਹੈ ਜੀ। ਠੀਕ ਹੈ।
ਜ਼ਿਆਦਾ ਚੰਗੀ ਕੱਦ ਬੜਾ ਵਾ, ਵੱਡੀ ਆ ਗਏ
ਤੇ ਆਪ ਸਮਾ ਕੱਦ ਕਾਠ ਪੂਰੀ ਗੁੰਦੀ ਪਈ ਆ ਕਿ ਨਿੱਕੀ ਥੋੜੀ ਝੋਟੀ ਕਿਤੇ।
ਠੀਕ ਹੈ।
ਤਾਜੀ ਉਹ ਢਾਈ ਲੱਖ ਦੀ ਜਿਹੜਾ ਸਮਾਂ ਵਾ।
ਹੁਣ ਵੀ ਲੋਕ ਆਮ ਹੀ ਜਿਹੜੇ ਬੰਦੇ ਸਾਂਭੀ ਨਾ ਇੱਧਰ ਦੀ ਜਿੰਨਾ ਮੁੱਲ ਪਾਉਂਦੇ, ਪਰ ਅਸੀਂ ਤੇ ਮੁੱਲ ਜਾਇਜ਼ ਬਣਾਵਾਂਗੇ, ਚਲੋ ਫੇਰ ਲੈਵਾਂਗੇ ਕੋਈ ਨਾ ਕੋਈ। ਤੇ ਤਾਂ ਆਂਦੇ ਕਈ ਵੀਰਾਂ ਦੇ ਉਧਰ ਦੀ ਝੋਟੀ ਤੋਂ ਗੱਭਣ ਲੈਣੀ ਲਿਆ ਕੇ ਦੋ।
ਹਾਂਜੀ।
ਵੇ ਪਿਓਰ ਇੱਕ ਰੰਗ ਕਾਲੀ ਆ ਝੋਟੀ, ਪਖਾਨੇ ਦੀਆਂ ਵੇਖ ਵੇਖ ਕੇ ਮੈਂ ਨਾ ਗੱਲ ਹੀ ਕੋਈ, ਜਿੱਥੇ ਮਰਜ਼ੀ ਖਿਲਾਰ ਦੋ, ਪਰਵਾਹ ਹੀ ਨਹੀਂ ਇਹਨੂੰ।
ਨਹੀਂ ਨਹੀਂ, ਝੋਟੀ ਮੈਂ ਨਾ ਬਈ ਗਾਂ ਦੇ ਨਕ ਨਕਸ਼ਾ ਹੀ ਆ ਗਿਆ ਝੋਟੀ ਦਾ ਜੀ। ਹਾਂਜੀ।
ਵੇ ਵੇ ਢਿੱਲਾਂ ਵੇ ਲਰਾਂ ਵੇ ਪਿੱਛੇ ਡਰਦੀ ਕੈਮਰੇ ਤੋਂ,
ਬਾਕੀ ਹੋਰ ਗੱਲ ਜੇ ਦੀ ਵੇ ਪਰ ਨਹੀਂ ਨਹੀਂ ਢਿੱਲਾਂ ਦੀ ਗੱਲ ਵੱਖਰੀ ਆ। ਨਹੀਂ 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 ਡਰਦੀ ਕੁਛ ਨਹੀਂ ਕਰਨਾ, ਨਹੀਂ ਹਿਲਦੀ ਨਹੀਂ ਨਹੀਂ ਰੋਜ਼ ਨਹੀਂ ਕਮਲ
ਠੰਡੀ ਠੰਡੀ ਬੜੀ ਆ।
ਐਦਾਂ ਮੈਂ ਥੱਲੇ ਬਹਿ ਜਾਓ ਇਹਦੇ, ਇਹ ਗਾਈਆਂ ਵਾਲਾ ਹਿਸਾਬ ਜੀ ਲੱਤ ਨਹੀਂ ਮਾਰਨੀ, ਸਗੋਂ ਪੂਛ ਚੁੱਕਦੀ ਆ।
ਠੀਕ ਠੀਕ ਹੈ ਜੀ।
ਆਹ ਥੱਲੇ ਬਹਿ ਜਾਓ ਏਦਾਂ ਜੀ।
ਉਹ ਨਿਸ਼ਾਨਾ ਇਹੋ ਅਸਲਾ ਉਧਰ।
ਠੀਕ ਹੈ।
ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, ਜੇ ਉਹ ਤਾਂ ਬਾਹਰ ਦਾ ਹਿਸਾਬ ਲਾਈਏ ਨਾ, ਅਸੀਂ ਬਾਹਰ ਫਿਰਦੇ ਆ, ਕੋਈ ਇੱਕ ਤੀਹ ਤੋਂ ਘੱਟ ਮੈਂ ਤੋਕੜ ਗੱਭਣ ਨਹੀਂ ਵੇਚਣ ਡਿਆ ਇਹੋ ਜੀ।
ਹਾਂਜੀ। ਹਾਂਜੀ।
ਪਹਿਲੀ ਤਾਂ ਗੱਲ ਕੋਈ ਵੇਚਦਾ ਨਹੀਂ, ਚਲੋ ਸਾਡਾ ਕੰਮ ਵੇਚਣ ਦਾ, ਅਸੀਂ ਤੇ ਵੇਚਣੀ ਵੇਚਣੀ, ਸਾਨੂੰ ਪੰਜ ਦਿਨ ਚੰਗੀ ਮਿਲੇ।
ਹਾਂਜੀ।
ਹੁਣ ਇਹ ਜਿੰਨੇ ਦੀ ਮਰਜ਼ੀ, ਹੁਣ ਨੱਬੇ ਹਜ਼ਾਰ ਦੀ ਮੈਂ ਦੇਣੀ ਆ।
ਨੱਬੇ ਹਜ਼ਾਰ ਦੀ।
ਹੁਣ ਇਹ ਨੱਬੇ ਦੀ ਵੀ ਨਹੀਂ ਤੇ ਪਚਾਸੀ ਦੀ ਵੀ ਨਹੀਂ, ਹੁਣ ਇਹ ਬਿਆਸੀ ਹਜ਼ਾਰ ਦੀ ਝੋਟੀ ਹਾਂ ਨਾ ਦੇਵਾਂਗੇ।
ਹਾਂਜੀ। ਹਾਂਜੀ। ਬਿਆਸੀ ਹਜ਼ਾਰ ਦੀ।
ਪਰ ਇੱਥੇ ਆਣ ਕੇ ਝੋਟੀ ਵੇਖੇ ਕੋਈ ਤੇ ਫੇਰ ਆਖੇ ਕੋਈ।
ਆ ਬਿਆਸੀ ਹਜ਼ਾਰ ਝੋਟੀ ਦੇਵਾਂਗੇ, ਜੋ ਵੀਰ ਭਰਾ ਲੈ ਜੂ ਲੈ ਜੂ, ਤੇ ਨਹੀਂ ਤੇ ਫਿਰ ਅਸੀਂ ਤੇ ਸਾਂਭਾਂਗੇ, ਸਵਾ ਕੇ ਵੇਚਾਂਗੇ।
ਠੀਕ ਹੈ ਜੀ।
ਗੱਲਾਂ ਦੋਵੇਂ ਰੱਖੀਆਂ ਇਹਦੇ ਨਾਲ, ਤੇ ਜੇ ਤੇ ਭੈਣ ਭਰਾ ਨੂੰ ਚੰਗੀ
ਠੀਕ ਹੈ।
ਇਹ ਸਿਰਫ ਉੱਪਰ ਖਾਣਾ ਕਰਕੇ ਝੋਟੀ ਦੇ ਘੱਟ ਜੀ ਲਾਇਆ ਵਾ।
ਲੱਗੀ ਤੇ ਲੈ ਜਾਊਗਾ, ਤੇ ਨਹੀਂ ਤੇ ਫਿਰ ਅਸੀਂ ਇਹਨੂੰ ਸਾਂਭਾਂਗੇ ਤੇ
ਦੁੱਧ ਇਹਨੇ ਅੱਠਾਂ ਮਹੀਨੇ ਤੱਕ ਨਾ ਦਊਗੀ ਤਾਂ ਸਾਡੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਜੀ।
ਗਾਂਹ ਵੇਚਾਂਗੇ ਸਵਾ ਕੇ।
ਠੀਕ ਹੈ ਜੀ।
ਹਾਂਜੀ, ਆ ਆਪਣੇ ਕੋਲ ਨਹੀਂ ਆਈ ਗੱਭਣਿਆ, ਪਤਾ ਨਹੀਂ ਦਿਨ ਦਸ ਲੈ ਜੇ, ਪੰਦਰਾਂ ਲੈ ਜੇ ਕਿ ਵੀਹ ਲੈ ਜੇ।
ਇੱਕ ਆਹ ਝੋਟੀ ਆਪਣੇ ਲਾਗੋਂ ਲਈ ਆ, ਦੂਜੇ ਸੂਏ ਆ।
ਦੂਜੇ ਸੂਏ ਸੂਣੀ ਆ ਤੇ ਬੜੇ ਟਿਕਾਣੇ ਸੂਣੀ ਆ।
ਠੀਕ ਹੈ ਜੀ।
ਜਿੱਦਣ ਇਹਨੇ ਸੂਣਾ ਨਾ, ਉਦੋਂ ਨੂੰ ਬਰਸਨ ਬੁਰਸਨ
ਆਓ ਜੀ।
ਮੁੱਕ ਜਾਣੇ
ਹੋਰ ਘਟ ਜਾਣੇ ਆ।
ਦਿਨ ਦਾ ਲੈ ਜੂਗੀ। ਚੱਲ ਸਾਡੇ ਕੋਲ ਕਿੰਨਾ ਕਿੰਨਾ ਲੈ ਨਹੀਂ ਲੈ ਜੂ ਨਾ
ਆ ਦਸ ਲੈ ਜੇ, ਪੰਦਰਾਂ ਲੈ ਜੇ, ਵੀਹ ਵੀ ਲੈ ਸਕਦੀ ਆ, ਕਹਿ ਦਈਏ
ਠੀਕ ਹੈ ਜੀ।
ਨਾ ਥੋੜਾ ਸਾਡੇ ਕੋਲ,
ਵੀਹ ਵੀਹ ਲੈ ਸਕਦੀ, ਅਸੀਂ ਤੁਹਾਨੂੰ ਸਾਂਭਾਂਗੇ, ਸਾਂਭਣ ਵਾਸਤੇ ਆਂਦੀ ਆ।
ਅਸੀਂ ਤੇ ਸਾਂਭ ਕੇ ਵੇਚਾਂਗੇ।
ਚਲੋ ਮੈਂ ਕਿਹਾ ਕੋਈ ਪਾ ਦਈਏ। ਚਲੋ
ਥਣਾ ਥੁਣਾ ਦੀ ਪਿੱਛੇ ਪਿੱਛੇ ਦੀ ਗਰੰਟੀ ਉਹ ਤਾਂ।
ਠੀਕ ਹੈ ਜੀ।
ਥਣਾਂ ਦੇ ਪਿੱਛੇ ਦੀ ਫੁੱਲ ਗਰੰਟੀ ਹੋਈ ਦੀ।
ਬਾਕੀ ਝੋਟੀ ਬਹੁਤ ਚੰਗੀ ਆ।
ਦੂਜੇ ਸੂਏ ਸੂਣੀ ਜੋ?
ਦੂਜੇ ਸੂਏ ਸੂਣੀ ਹੈ,
ਦੂਜੇ ਸੂਏ
ਦੂ- ਦੂਜੇ ਸੂਏ ਸੂਣੀ ਹੈ।
ਲਾਗੋਂ ਆਪਣੇ ਲਈ ਆ, ਦੋ ਕਿਲੋਮੀਟਰ ਤੋਂ ਆਪਣੇ ਲਾਗੋਂ ਲਈ, ਦੂਰੋਂ ਨਹੀਂ ਲਈ।
ਠੀਕ ਹੈ ਜੀ।
ਦੂਜੇ ਸੂਏ ਸੂਣੀ ਆ, ਥਣਾਂ ਦੀ ਪਿੱਛੇ ਦੀ ਗਰੰਟੀ ਫੁੱਲ ਹੋ ਗਈ। ਆਪਣੇ ਕੋਲ ਹੁਣੇ ਆਈ ਆ, ਕੋਈ ਘੰਟਾ ਅੱਧਾ ਘੰਟਾ ਹੋ ਗਿਆ।
ਠੀਕ ਹੈ ਜੀ।
ਬਾਕੀ ਦੋ ਮਹੀਨੇ ਨਹੀਂ ਖੜਦੀ, ਡੇਢ ਨਹੀਂ ਖੜਦੀ, ਮਹੀਨਾ ਨਹੀਂ ਖੜਦੀ, ਦਸਾਂ ਤੋਂ ਲੈ ਕੇ ਤੇ ਵੀਹਾਂ ਦਿਨਾਂ ਦੇ ਵਿੱਚ ਸੂਗੀ ਇਹ।
ਠੀਕ ਹੈ ਜੀ।
ਪਤਲੀ ਜੰਮੀ ਦੀ ਝੋਟੀ ਵੇਖ ਜੱਤ ਕਿੱਦਾਂ ਵੇ ਪਤਲੀ।
ਠੀਕ ਹੈ ਜੀ। ਦੱਸੋ ਰੇਟ।
ਇਹਦਾ ਮੁੱਲ ਤਾਂ ਜੇ ਹੁਣ ਹੋਵੇ ਐ ਵੇਲੇ ਢੁੱਕੀ ਢੁੱਕ ਵੀ ਪੈਣਾ ਜਾਂ ਕਿੰਨੇ ਕੁ ਦਿਨ ਖੜਨੇ ਨੇ ਕਿਤੇ।
ਹਾਂਜੀ।
ਉਦਾਂ ਤਾਂ ਝੋਟੀ ਭਾਵੇਂ ਲੱਖ ਦੀ ਵੇਚਦੇ ਹੋਏ, ਗੱਲ ਹੀ ਕੋਈ ਨਹੀਂ ਆ। ਪਰ ਹੁਣ ਜਿਹੜੀ ਆ ਮਤਲਬ ਕਿ ਇਹ ਦੇ ਦਾਂਗੇ ਅੱਸੀ ਹਜ਼ਾਰ ਦੀ।
ਅੱਸੀ ਹਜ਼ਾਰ ਦੀ।
ਹਾਂ,
ਨਾ ਅੱਸੀ ਦੀ ਨਾ ਪਝੱਤਰ ਦੀ, ਹੁਣ ਸੱਤਰ ਹਜ਼ਾਰ ਦੀ ਝੋਟੀ ਹਾਂ ਨਾ ਦੇਣੀ ਆ।
ਹਾਂਜੀ। ਸੱਤਰ ਹਜ਼ਾਰ ਦੀ।
ਹਾਂ, ਸੱਤਰ ਹਜ਼ਾਰ ਦੀ।
ਇੱਕ ਨਾ ਤੈਨੂੰ ਚੀਜ਼ ਵਿਖਾ ਲਈਏ।
ਆਹ ਲੋ ਕੱਟੀ ਕਿੱਡੀ ਚੰਗੀ ਆਪਣੇ ਨੂੰ।
ਆ ਕੱਟੀ ਆ ਸੱਤਾਂ ਮਹੀਨਿਆਂ ਦੀ ਗੱਭਣ, ਪਹਿਲੇ ਸੂਏ ਸੂਣਾ ਤੇ ਇਹਨੇ ਚੱਡਾ ਇਦਾਂ ਬਣਾਇਆ, ਇਹਨੇ ਪੰਦਰਾਂ ਦਿਨਾਂ ਨੂੰ ਸੂ ਬਣਾਵੇ।
ਪਹਿਲੇ ਸੂਏ ਸੱਤਾਂ। ਠੀਕ ਹੈ ਜੀ।
ਪਰ ਜੇ ਇਹਦੀ ਮਾਂ ਦਾ ਦੱਸੀਏ ਕਿਸੇ ਨੂੰ ਗੱਲ, ਕਿਸੇ ਨੇ ਮੰਨਣਾ ਨਹੀਂ, ਪਰ ਆਪਾਂ ਦੱਸਣੀ ਵੀ ਨਹੀਂ।
ਹਾਂਜੀ। ਠੀਕ ਹੈ ਜੀ।
ਥੋੜੀ ਸਾਂਭੀ ਨਹੀਂ ਬੰਦੇ ਹੋ ਗਈ ਇਹ।
ਹਾਂ, ਸਾਂਭੀ ਨਹੀਂ।
ਤੇ ਇਧਰ ਇਹ ਥੱਲੇ ਵਿਖਾ ਲਈ ਤਾਂ ਜਾਂਦੀ, ਪੰਦਰਾਂ ਦਿਨਾਂ ਦੀ ਸੂਪਣੀ ਆ, ਅਜੇ ਸੱਤਾਂ ਮਹੀਨੇ ਦੀ ਗੱਭਣ ਏ।
ਠੀਕ ਹੈ ਜੀ।
ਉਧਰੋਂ ਮਹੀਂ ਆਈ ਤੇ ਮਗਰ ਕੱਟੀ ਆਈ ਸੀ ਇਹ।
ਠੀਕ ਹੈ ਜੀ।
ਤੇ ਤਿੰਨਾਂ ਮਹੀਨੇ ਤਿੰਨ ਮਹੀਨੇ ਰਹਿੰਦੇ ਸੂਣ ਚ ਇਹਦੇ।
ਅਜੇ ਤਿੰਨ ਮਹੀਨੇ ਦਿੰਦੇ ਸੂਣ 'ਚ।
ਤੇ ਇਹਦੀ ਮਾਂ ਦਾ ਹੁਣ ਤੋਕੜ ਗੱਬਣ ਦਾ ਇੱਕ ਲੱਖ ਤੇ ਸੱਠ ਹਜ਼ਾਰ ਲੱਗਾ ਵਾ।
ਠੀਕ ਹੈ ਜੀ।
ਤੋਕੜ ਗੱਬਣ ਦਾ ਇੱਕ ਸੱਠ ਲੱਗਾ, ਜੇ ਕਿਸੇ ਨੇ ਵੇਖਣੀ ਹੋਵੇ ਤੇ ਵੇਚ ਸਕਦਾ ਵਾ।
ਠੀਕ ਹੈ ਜੀ।
ਥਣਾ ਥੁਣਾ ਦੀ ਪਿੱਛੇ ਪੁੱਛੇ ਦੀ ਇਹਦੀ ਵੀ ਗਰੰਟੀ ਆ।
ਇਹਦੀ ਮਾਂ ਦਾ ਇੱਕ ਲੱਖ ਸੱਠ ਹਜ਼ਾਰ ਹੋਣ
ਠੀਕ ਹੈ ਜੀ।
ਵੇਖ ਡੀ ਐਨ ਡੀ ਵੇਖ ਕੱਟੀ।
ਲੱਗਾ ਵਾ ਤੋਕੜ ਗੱਬਣ ਦਾ, ਪੰਜਾਂ ਮਹੀਨੇ ਦੇ ਗੱਬਣ ਆ ਉਹ, ਤੇ ਦਸ ਕਿਲੋ ਦੁੱਧ ਉਹਦੇ ਥੱਲੇ ਹੁਣ।
ਇਹ ਪਹਿਲੇ ਸੂਏ ਸੂਣੀ ਹੈ।
ਪਹਿਲੇ ਪਹਿਲੇ ਸੂਏ ਪਹਿਲੇ ਸੂਏ
ਠੀਕ ਹੈ ਜੀ।
ਪਹਿਲੇ ਸੂਏ ਸੂਣੀ ਹੈ ਜੀ,
ਇਹ ਥੱਲੇ ਨਾ ਚੱਡਾ ਜਾਪਦਾ, ਇਹ ਤਾਂ ਪੰਦਰਾਂ ਦਿਨਾਂ ਨੂੰ ਸੂਪਣੀ ਤੇ ਪਰ ਨੇ ਮਹੀਨੇ ਤਿੰਨ ਖੜਦੇ, ਸੱਤਾਂ ਮਹੀਨਿਆਂ ਦੀ ਆ।
ਠੀਕ ਹੈ ਜੀ।
ਹਾਂ, ਤਿੰਨ ਹੀ ਖੜਦੇ ਆ, ਤਿੰਨ ਖੜਦੇ।
ਮਹੀਨੇ ਤਿੰਨ ਸਾਢੇ ਤਿੰਨ ਖੜੂਗੀ ਹਨਾ। ਇੰਨੇ ਕੁ ਚਲੋ ਦਸ ਦਿਨ ਵੱਧ ਘੱਟ ਆਜੂ ਇੰਨੇ ਕੁ।
ਹਾਂ,
ਬਾਕੀ ਨਿੱਕੇ ਸਿੰਗ ਦੀ ਯਾਦ ਨਸਾਲੇ ਕਰਤੂਤ ਵਾਲੀ ਆ,
ਜਾਤ ਜੁੱਤ ਵੇਖ ਕਿੱਡੀ ਚੰਗੀ ਆ। ਇਹ ਬੜੇ ਬੜੇ ਟਿਕਾਣੇ ਸੋਹਣੀ ਆ ਤੇ ਬੜੇ ਹਿਸਾਬ ਨਾਲ ਹੁਣ
ਸ਼ਕੀਨ ਸ਼ਕਾਨ ਪੂਰੀ ਆ।
ਸ਼ਕੀਨ ਬੜੀ ਆ ਝੋਟੀ ਕੱਟੀ ਮੈਨੂੰ ਬਹੁਤ ਚੰਗੀ ਆ।
ਹਾਂਜੀ।
ਵੇ। ਮੈਂ ਵੀ ਅਸੀਂ ਇਹਨਾਂ ਨੂੰ ਜਾ ਕਰਨੇ ਆ, ਪੰਦਰਾਂ ਦਿਨ ਖੜਨੇ ਨੇ,
ਹਾਂਜੀ।
ਚਲੋ ਕਰੀਏ ਗੱਲ।
ਪਰ ਉਹ ਆਂਦੇ ਨੇ ਅਸੀਂ ਤਿੰਨ ਮਹੀਨੇ ਖੜਨੇ। ਇਹਦਾ ਮੁੱਲ ਜਿੰਨਾ ਮਰਜ਼ੀ ਵੀਰੇ ਪਚਵੰਜਾ ਹਜ਼ਾਰ ਦੇਣੀ ਆ।
ਪਚਵੰਜਾ ਹਜ਼ਾਰ ਦੀ।
ਹਾਂ,
ਇਹ ਹਾਂ ਨਹੀਂ ਪੰਜਾਹ ਹਜ਼ਾਰ ਹੀ ਦੇਣੀ ਆ।
ਪੰਜਾਹ ਹਜ਼ਾਰ ਦੀ।
ਪੰਜਾਹ ਹਜ਼ਾਰ ਚੋਂ ਪੰਜ ਸੌ ਰੁਪਇਆ ਛੋਟ ਕਰਨੀ ਪੰਜਾਹ ਹਜ਼ਾਰ ਚੋਂ, ਇਹ ਤੋਂ ਘੱਟ ਨਹੀਂ ਦੇਣੀ ਹੈ।
ਠੀਕ ਹੈ ਜੀ।
ਖੋਲ ਝੋਟਾ
ਆ ਵੇ ਮਾਲ ਇਧਰ ਨੀਲੀ ਰਾਵੀ ਦਾ ਬੜਾ ਕਰ ਨੀਲੀ ਰਾਵੀ ਪਿਓਰ ਪਿੰਡੋਂ ਹੀ ਆਪਣੇ ਲਿਆ ਸੀ।
ਠੀਕ ਹੈ ਜੀ।
ਚੱਲ ਪਰਾਂ ਫੜੇ, ਠੰਡਾ ਠੰਡਾ ਰੇੜੇ ਰੂੜੇ ਵੀ ਲੱਗਾ ਵਾ।
ਖੋਲੋ ਜੀ। ਠੀਕ ਹੈ ਜੀ।
ਵੇਖ ਇਧਰ ਇੱਥੇ ਵਿਖਾਲ ਦੇ ਕਿਹੜਾ ਜਗ੍ਹਾ ਚੱਡਾ ਖਾਣਾ ਉਹ ਵਾਲ ਨਹੀਂ ਵਿਖਾਲ ਦੇ ਇਹਨੂੰ
ਤੇ ਖੋਲੋ, ਖੋਲੋ ਹੋ ਗਏ, ਖੋਲ
ਪਿਓਰ ਨਹੀਂ ਹੈ। ਖੋਲ ਦੀ ਇਹਦੇ
ਖੋਲ ਦੋ।
ਖੋਲ। ਇਹ ਕਿਹੜਾ ਮਾਰਦਾ ਆ?
ਖੋਲ ਹੀ ਦਿੰਦੇ ਮੈਂ।
ਖੋਲ ਵੀ ਖੋਲ।
ਰੇੜੇ ਰੂੜਾ ਲੱਗਾ ਉਹਦਾ, ਪੱਠੇ ਪੁੱਠੇ ਹੀ ਲਿਆਉਂਦੇ ਤੇ।
ਠੀਕ ਹੈ ਜੀ।
ਆਹ ਵੇ ਇਧਰ ਆਖੂ ਖਾ ਦੇ, ਪਿਓਰ ਨੀਲੀ ਆ।
ਨੀਲੀ ਦਾ ਜੀ।
ਠੀਕ ਹੈ ਜੀ।
ਬਾਕੀ ਐ
ਜੇ ਕਿਸੇ ਨੇ ਮਹੀਆਂ ਦੇ ਖੜਨਾ ਹੋਵੇ, ਜਿਹੜੇ ਜਿਹੜੇ ਪੱਠੇ ਲਿਆਉਣੇ ਹੋਣ ਉਹਦੇ ਵਾਸਤੇ ਆਏ।
ਤੁਸੀਂ ਯਕੀਨ ਕਰਿਓ, ਇਹ ਇਦਾਂ ਦਾ ਬੰਦਾ ਸੀ ਝੋਟਾ, ਅੱਜ ਤੱਕ ਉਹਨੇ ਆਪਣੀ ਮਹੀਂ ਤੋਂ ਸਿਵਾ ਕਿਸੇ ਮਹੀਂ ਤੇ ਝੋਟਾ ਨਹੀਂ ਦਿੱਤਾ ਕਿਸੇ ਨੂੰ।
ਹਾਂਜੀ। ਠੀਕ ਹੈ ਜੀ।
ਅੱਜ ਤੱਕ ਪਿੰਡ 'ਚ ਨਾ ਕਿਸੇ ਕੋਲ ਪੈਸੇ ਲੈ ਗਏ ਤੇ ਨਾ ਕਿਸੇ ਨੂੰ ਉਦਾਂ।
ਹਾਂਜੀ।
ਆਪਣੇ ਪਿੰਡ 'ਚੋਂ, ਸਾਡੇ ਪਿੰਡ 'ਚ ਹੀ।
ਠੀਕ ਹੈ।
ਆਪਣੇ ਪਿੰਡ 'ਚੋਂ ਅਸੀਂ ਲਿਆ ਤੇ ਨੇ ਸਿਰਫ ਆਪਣੀ ਇੱਕ ਮਹੀਂ ਬਣਾਈ, ਕਿਸੇ ਨੂੰ ਉਹਨੇ ਮਹੀਂ ਨਹੀਂ ਦਿੱਤਾ।
ਠੀਕ ਹੈ ਜੀ।
ਝੋਟਾ ਨੇ ਪੂਰਾ ਬਚਾ ਕੇ ਰੱਖਿਆ ਇਹ ਕੋਲੋਂ।
ਠੀਕ ਹੈ।
ਹਾਂ, ਵਿਖਾਲ ਦੇ ਝੋਟਾ ਮੈਂ ਪੂਰਾ ਵੱਡਾ ਮੈਂ।
ਤੇ ਹੁਣ ਵੀ ਆਪਾਂ ਦੇਣਾ ਕਿ ਰੱਖਣ ਵਾਲਾ ਵੀਰ ਭਰਾ ਹੀ ਫੋਨ ਕਰੇ, ਜਿਹਨੇ ਘਰ ਰੱਖਣਾ ਵਾ।
ਠੀਕ ਹੈ ਜੀ, ਜਿੰਨੇ ਸਾ ਹਾਂਜੀ।
ਹਾਂ, ਜਿਹਨੇ ਰੱਖਣਾ ਘਰ ਉਹ ਫੋਨ ਕਰੇ।
ਨਹੀਂ ਤਾਂ ਅਸੀਂ ਤੇ ਪੱਠੇ ਲਿਆਉਣ ਦੇ ਤੇ ਇਹਨੂੰ ਖੂਹ ਇਹਨੂੰ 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 ਰੇੜਾ ਐ ਵਾ ਵੀ ਐਡਾ ਸੌਖਾ ਟਰੈਕਟਰ ਨਾਲ ਨੀ ਨਿਕਲਦਾ
ਹਾਂ, ਅਸੀਂ ਪੱਠੇ ਲਿਆਉਣ ਡਏ ਆ।
ਠੀਕ ਹੈ ਜੀ।
ਜਿੱਡਾ ਸੌਖਾ ਇਹ ਰੇੜਾ ਕੱਢਦਾ ਵਾ।
ਠੀਕ ਹੈ।
ਬਾਕੀ ਝੋਟਾ ਬਹੁਤ ਚੰਗਾ ਵਾ ਕੇ।
ਬਸ ਅਸੀਂ ਤਾਂ ਪੱਠੇ ਲਿਆਉਣ ਡੇ, ਜਿਹਨੂੰ ਕੋਈ ਘਰ ਵਾਲਾ ਭੈਣ ਭਰਾ ਖੜੂ ਉਦੋਂ ਹੀ ਦੇਣਾ ਵਾ।
ਨਹੀਂ ਤੇ ਫਿਰ ਵਿਸਾਖੀ ਵੇਖੋ
ਹਾਂ ਚਲੋ,
ਅੜੇ ਫਿਰ ਇਹ ਨਾ ਮਈਆਂ ਤੇ ਕਿਤੇ ਭਿੜਦਾ ਵੇਖ ਕੇ ਨਾ ਨਾ ਲੈਣਾ ਨਾ ਦੇਣਾ।
ਠੀਕ ਹੈ।
ਇਹਦਾ ਮੁੱਲ ਉਹੀ ਕਰਨਾ ਜਿਹਨੇ ਦੇਣਾ ਏ।
ਹਾਂਜੀ।
ਇਹ ਅੱਸੀ ਹਜ਼ਾਰ ਜਿਹੜਾ ਦੇਣਾ।
ਅੱਸੀ ਹਜ਼ਾਰ ਦਾ।
ਵੇਖ ਲਾ ਆਖੋ ਕਿੱਡੀ ਚੀਜ਼ ਚ ਪਿੱਛੋਂ ਵਿਖਾ ਲੈ ਕਰੀ,
ਕਟਾ ਵੱਡਾ ਵਾਗੇ।
ਪੂਰਾ ਵਧੀਆ ਮਾਲੀ ਆ ਕਿ ਜਿਹਨੂੰ ਕਹਿੰਦੇ।
ਪਤਾ ਗੱਲ ਕੀ, ਅੱਸੀ ਦਾ ਨਹੀਂ ਦੇਣਾ, ਯਕੀਨ ਕੋਈ ਕਰੇ ਤਾਂ ਭਾਵੇਂ ਨਾ ਕਰੇ, ਉਹ ਗੱਲ ਵੱਖਰੀ ਆ, ਪਰ ਅਸੀਂ ਜਿਹੜੀ ਗੱਲ ਹੋਈ ਉਹ ਦੱਸਣੀ ਆ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ।
ਪਝੱਤਰ ਹਜ਼ਾਰ ਰੁਪਇਆ ਦੂਜੇ ਕੰਮ ਵਾਲੇ ਦੇ ਲਾਉਂਦੇ ਆ, ਪਰ ਉਹਨਾਂ ਨੂੰ ਦੇਣਾ ਨਹੀਂ, ਤੇ ਸੱਤਰ ਹਜ਼ਾਰ ਦਾ ਰੱਖਣਾ ਖਾਣਾ ਉਹਨੂੰ ਸੱਤਰ ਦੇਵਾਂਗੇ ਰੱਖਣ ਵਾਲੇ ਨੂੰ, ਭਾਵੇਂ ਕੋਈ ਦੂਜੇ ਬੰਦੇ ਲਿਆ ਕੇ ਮੁੱਲ ਲਵਾ ਲੇ, ਜਿੰਨੇ ਉਹ ਲਾਉਣਗੇ ਪੰਜ ਹਜ਼ਾਰ ਘੱਟ ਦੇਵਾਂਗੇ,
ਹਾਂਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਇਹ ਗੱਲ ਪੱਕੀ ਜੇ, ਤੇ ਸੱਤਰ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਉਹ ਗਾਈਆਂ ਦੋ ਕੁ ਖਾ ਲਓ।
ਗਾਈ ਇੱਕ ਵਾਰ ਤੇ ਅੱਜ ਹੀ ਆਈ ਆ, ਉਹਦਾ ਬੱਚਾ ਨਹੀਂ
ਬਾਕੀ ਆਪਣੇ ਕੋਲ ਮਈਆਂ ਇੱਕ ਦੋ ਹੋਰ ਆਉਣ ਲੱਗੀਆਂ ਵਾ ਸੂਈਆਂ ਸਵਾਈਆਂ, ਤੇ ਚਲੋ ਉਹ ਵੀ ਕੋਈ ਵੀਰ ਭੈਣ ਭਰਾ ਆਖੂ ਤੇ ਬਾਰਾਂ ਬਾਰਾਂ ਕਿਲੋ ਵਾਲੀਆਂ ਵਾ।
ਠੀਕ ਹੈ ਜੀ। ਠੀਕ ਹੈ ਜੀ।
ਆ। ਵੈਰ ਜਲਸੀ ਸੂਈ ਆ, ਬੱਚਾ ਨਹੀਂ ਆ।
ਠੀਕ ਹੈ।
ਦੁੱਧ ਇਹਦੇ ਕੋਲ ਬਾਰਾਂ ਕਿਲੋ ਆ। ਆ ਅਗਲਾ ਹੱਥ ਲਾ ਤੇ ਮੂੰਹ ਤੋਂ ਡੱਬੀ।
ਠੰਡੀ ਬੜੀ, ਸੀਲ ਬੜੀ ਆ, ਬਹੁਤ ਠੰਡੀ ਏ।
ਐਨ ਕਰ ਦੋ।
ਪਹਿਲੇ ਸੂਏ ਆ,
ਐਂ ਕਰ ਲਓ ਬਾਅਦ ਨੂੰ ਠੰਡਾ ਹੋ ਜੂ, ਨਹੀਂ ਕੋਈ ਗੱਲ ਨਹੀਂ।
ਧੁੱਪ ਜੀ ਵੱਜਦੀ ਥੋੜੀ।
ਪਹਿਲੇ ਸੂਏ ਆ।
ਪਹਿਲੇ ਸੂਏ, ਬੱਚਾ ਹੈ ਨਹੀਂ।
ਜਲਦੀ ਬਸ ਬੱਚਾ ਨਹੀਂ, ਜਲਸੀ ਵੈੜ ਆ।
ਠੀਕ ਹੈ ਜੀ।
ਦੁੱਧ ਇਹਦੇ ਕੋਲ ਹੋਊਗਾ ਜ਼ਿਆਦਾ, ਪਰ ਬਾਰਾਂ ਕਿਲੋ ਪੱਕਾ ਲੀਟਰ ਵਾਲਾ।
ਠੀਕ ਹੈ ਜੀ।
ਠੰਡੀ ਧੀਰੀ ਭਾਵੇਂ ਜਿੱਥੇ ਮਰਜ਼ੀ ਲਾ ਕੇ ਚਲੋ ਇਹਨੂੰ।
ਬਾਕੀ ਇਹਦੇ ਵਿੱਚ ਨਾ ਝੂਠ ਕੋਈ ਨਹੀਂ ਮਾਰਨਾ, ਸੱਚੀ ਗੱਲ ਇਹਦੀ ਵੀ ਇਹ ਸੂਈ ਤੋਕੜ ਨਾ ਵੀ ਗਿਣੇ।
ਠੀਕ ਹੈ।
ਗੁਰੂ ਕੇ ਬਾਗ ਬੰਦਾ ਲੱਗਾ ਵਾ ਡਿਊਟੀ ਤੇ, ਜਿਹਦੇ ਕੋਲ ਵੈੜ ਲਈ ਆਪਾਂ।
ਠੀਕ ਹੈ ਜੀ।
ਸੱਚੀ ਗੱਲ ਦੱਸ ਦਨੇ ਕਿ ਨਹੀਂ ਵੀ ਗੁਰੂ ਕੇ ਬਾਗ ਬੰਦਾ ਇਸ ਵੇਲੇ ਡਿਊਟੀ ਤੇ ਆ, ਜਿਹਦੇ ਕੋਲ ਵੈੜ ਲਈ ਆਪਾਂ।
ਗੁਰੂ ਗੋਬਿੰਦ ਬੰਦਾ ਡਿਊਟੀ ਕਰਦਾ।
ਠੀਕ ਹੈ।
ਹਾਂ, ਉਹਨੂੰ ਬੇਸ਼ੱਕ ਸਾਰਾ ਐਡਰੈਸ ਦੇ ਦਾਂਗੇ, ਕੋਈ ਤੋਕੜ ਨਾ ਗਿਣ ਕੇ ਲਵੇ, ਸੱਜਰ ਵੈੜ। ਇਹ ਨਾ ਕਿ ਆਖੇ ਵੀ ਖਰੇ ਬੱਸਾਂ ਹੀ ਦੋ ਦੇਣਾ ਨੇ।
ਠੀਕ ਹੈ।
ਪਤਾ ਗੱਲ ਕੀ, ਸੱਚੀ ਗੱਲ ਦੱਸ ਦਿੰਦੇ, ਚਾਲੀਆਂ ਦਿਨਾਂ ਦੀ ਸੂਈ ਜੇ ਅੱਜ ਇਹ ਬੋਲੀ ਆ, ਬਣਾ ਵੀ ਦੇਣੀ ਆ,
ਹਾਂ,
ਠੀਕ ਹੈ ਜੀ।
ਨਾ ਤਿੰਨਾਂ ਦੀ, ਨਾ ਢਾਈਆਂ ਦੀ, ਨਾ ਦੋਵਾਂ ਦੀ, ਤੇ ਮਹੀਨੇ ਦੀ ਵੀ ਨਹੀਂ, ਮਹੀਨੇ ਦਸ ਦਿਨ ਉੱਤੇ ਜੀ।
ਹਾਂਜੀ।
ਉਹ ਬੰਦੇ ਨੇ ਸਾਰਾ ਸਾਨੂੰ ਗੱਲਬਾਤ ਦੱਸੀ ਆ, ਤੇ ਬੋਲੀ ਵੀ ਅੱਜ ਅੱਗੇ ਤੇ ਬਣਾ ਵੀ ਦੇਣੀ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ
ਤੇ ਦੁੱਧ ਵੀ ਬਾਰਾਂ ਕਿਲੋ,
ਦੁੱਧ ਵੀ ਬਾਰਾਂ ਕਿਲੋ ਤੇ ਬਾਕੀ ਸੀਲ ਠੰਡੀ ਬੜੀ।
ਸੀਲ ਠੰਡੀ ਬੜੀ, ਹਿੱਲੂ
ਸੀਲ ਠੰਡੀ ਮੈਂ ਨਾ ਇੱਧਰ ਰੱਸੀ ਰੁਸੀ ਕੋਈ ਨਹੀਂ ਪਾਈ ਦੀ।
ਠੀਕ ਹੈ ਜੀ।
ਆਵੇ ਲੈ ਬਤੇ ਇੱਧਰ
ਨਹੀਂ।
ਠੀਕ ਹੈ ਜੀ।
ਡਰਦੀ ਕੱਟੀ ਚੁੰਗਦੀ ਨਾ ਲੱਗੂ।
ਫਲ ਖੋਲ ਭਰਦੀ ਵੀ
ਇਹਦਾ ਮੁੱਲ ਉਹਦਾ ਇਹਦਾ ਮੁੱਲ ਉਹਦਾ ਭਾਵੇਂ ਜੇ ਵੱਛੀ ਵੇਚਣੀ ਹੈ ਪੰਜਾਹ ਦੀ ਵੇਚ ਦਈਏ ਤੇ ਭਾਵੇਂ ਚਾਲੀ ਦੀ, ਇਹ ਹੁਣ ਦੇਣੀ ਹਜ਼ਾਰ ਛੱਡ ਦਾਂਗੇ ਚੱਲ ਜੂਗੀ।
ਫਿਰ ਦੱਸ ਦਿਓ ਰੇਟ। ਹਾਂਜੀ ਹਾਂਜੀ।
ਹੁਣ ਇਹ ਪੈਂਤੀ ਦੀ ਦੇ ਦਾਂਗੇ। ਹਾਂ ਨਾ ਪੈਂਤੀ ਦਵਾਂਗੇ ਹੁਣ।
ਪੈਂਤੀ ਹਜ਼ਾਰ ਦੀ। ਠੀਕ ਹੈ ਜੀ।
ਆਹ ਅੱਜ ਸੂਈ ਰਾਤ ਦੀ, ਇਹ ਸਾਰੀ ਚੋਕੇ ਸਾਫ਼ ਕਰਤੀ, ਇੱਕ ਟੋਕਾ ਵੀ ਥੱਲੇ ਨਹੀਂ ਛੱਡਿਆ।
ਠੀਕ ਹੈ ਜੀ।
ਇਹ ਸੂਈ ਆ, ਤੈਨੂੰ ਥੱਲੇ ਛੱਡ ਦਈਏ, ਰਹਿਣ ਦਈਏ। ਆ ਵੇਖ ਲਓ ਕਿਤੇ ਪਸਮਾ
ਹਾਂਜੀ।
ਠੰਡੀ ਠੰਡੀ ਬੜੀ, ਰੱਸੀ ਰੁਸੀ ਦੀ ਲੋੜ ਕੋਈ ਨਹੀਂ ਇਹਨੂੰ। ਆਹ ਵੱਛੀ, ਉਹ ਵੱਛੀ
ਵੱਛੀ, ਵੱਛੀ ਮਗਰ ਜਾ ਵੇਖੋ, ਖਾ ਲਓ।
ਠੀਕ ਹੈ ਜੀ।
ਆਹ ਵੱਛੀ ਜੇ ਅੱਜ ਹੀ ਸੂਈ ਰਾਤ ਦੇ,
ਆ ਬੱਚੀ।
ਇਹ ਵੀ ਹੋਣੀ ਬੱਦੀ ਵੀਡੀਓ ਕਰਕੇ ਚੁੰਗਣ ਦੀ ਸਵੇਰ ਦੀ।
ਅੱਜ ਹੀ ਸੂਈ ਜੇ ਰਾਤ ਦੀ ਤੇ ਸਾਰੀ ਚੋਕੇ ਸਾਫ਼ ਕੀਤੀ ਜੇ।
ਠੀਕ ਹੈ ਜੀ। ਠੀਕ ਹੈ ਜੀ। ਇਹ ਸੂਆ ਕਿੰਨਵਾਂ ਆ ਗਿਆ ਜੋ?
ਇਹ ਸੂਆ ਦੂਜਾ ਵਾ।
ਦੂਜਾ ਸੂਆ।
ਦੂਜਾ ਸੂਆ ਜੇ ਤੇ ਸਾਰੀ ਸਾਫ਼ ਕੀਤੀ ਜੇ। ਸੀਲ ਠੰਡੀ ਇਹ ਵੀ ਬੜੀ ਆ। ਹੈਲੋ, ਹਾਂਜੀ ਵੀਰ ਜੀ, ਕਰਨੇ ਫੋਨ ਤੈਨੂੰ ਗਏ ਜੇ ਆਏ ਨਹੀਂ ਘਰੇ। ਦੂਜੇ ਸੂਏ ਬੈਠ ਜੇ, ਕਹਿਣ ਨੂੰ ਕਿਸੇ ਨੂੰ ਪਹਿਲੇ ਵੀ ਕਹਿ ਦੋ ਫਾਇਦਾ ਕੋਈ ਨਹੀਂ, ਹੈਗੇ ਦੂਜੇ ਆ ਤੇ ਕਹਿਣੀ ਵੀ ਦੂਜੇ ਆ।
ਹਾਂਜੀ। ਠੀਕ ਹੈ ਜੀ। ਤੇ ਐ ਸਾਫ ਸੂਫ ਕੀਤੀ ਸਾਰੀ।
ਐ ਸਾਫ ਸਾਰੀ ਵੇਖੋ, ਜਾਪਣ ਦੀ ਉਦਾਂ ਸਾਫ ਕੀਤੀ ਆ, ਨਹੀਂ ਤੇ ਕੜਾ ਪਿਆ ਨਾ ਥਣ ਨੂੰ ਵੀ ਚੱਡੇ ਨੂੰ।
ਮਗਰ ਵੀ ਵੱਛ। ਹਾਂਜੀ, ਮਗਰ ਵੱਛੀ।
ਮਗਰ ਵੱਛੀ,
ਮਗਰ ਵੱਛੀ ਆ ਵੇਖੋ, ਕੋਈ ਚੱਡੇ ਨੂੰ ਕੜਾ ਕੋਈ ਆ ਵੇਖੋ, ਐਦਾਂ ਚਲੋ ਬਹਿ ਜਾਓ, ਕੋਈ ਗੱਲਬਾਤ ਹੀ ਨਹੀਂ ਗੀ।
ਕੋਈ ਰੱਸੀ ਰੁਸੀ ਨਹੀਂ ਪਾਉਣੀ।
ਠੀਕ ਹੈ ਜੀ।
ਠੰਡੀ ਧੀਰੀ ਸੀਲ ਬਹਿ ਲਿਆ।
ਠੀਕ ਹੈ। ਦੱਸੋ ਰੇਟ।
ਇਹ ਵੀ ਦੇ ਦਾਂਗੇ ਛੱਤੀ ਹਜ਼ਾਰ ਦੀ।
ਇਹਦਾ ਹਾਂ ਨਾ ਇਹਨੇ ਬੱਤੀ ਦੀ ਦੇਣੀ ਆ, ਬੱਤੀ ਹਜ਼ਾਰ ਦੀ ਪੱਕੀ ਦੇਣੀ ਆ।
ਬੱਤੀ ਹਜ਼ਾਰ ਦੀ। ਠੀਕ ਹੈ।
ਰਾਤ ਦੀ ਸੂਈ, ਮੋਟਾ ਵਾਲਾ ਕੋਈ ਚੋਲੇ ਤੇ ਬਣਾ ਦੇ ਤੇ ਲੈ ਜੇ, ਨਹੀਂ ਤੇ ਬੱਜੀ ਰਹਿਣ ਦੇ। ਤੇ ਬਾਕੀ ਇਹੋ ਹੀ ਗੱਲਾਂ ਤੇ ਸਤਿ ਸ੍ਰੀ ਅਕਾਲ ਜੀ ਸਾਰੇ।
ਠੀਕ ਹੈ ਜੀ। ਹਾਂਜੀ।